ਆ ਰੱਖ ਸਾਰੇ ਜਿਹੜੇ ਸਨੋ ਕਰਨੇ ਨਹੀਂ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਕਿ ਤੁਸੀਂ ਠੀਕ ਹੋਵੋਗੇ।
ਬਾਹਰ ਕਰਾਈ
ਕਿ ਮੈਂ ਨਾ ਬਸ ਪਰਾਂਠੇ ਬਣਾਉਣ ਲੱਗੀ ਹਾਂ ਹੁਣ, ਕਿਉਂਕਿ ਜੱਗੀ ਉਹਨਾਂ ਨੇ ਜਾਣਾ ਸਕੂਲ ਤੇ ਇਹਨਾਂ ਦੇ ਪਾਪਾ ਵੀ ਅੱਜ ਚਲੇ ਗਏ ਵਿਆਹ ਤੇ, ਤੇ ਮੈਨੂੰ ਲੈ ਕੇ ਨਹੀਂ ਗਏ। ਮੈਂ ਇੰਨਾ ਕਿਹਾ ਕਿ ਮੈਨੂੰ ਲੈ ਜਾਓ ਨਾ, ਮੈਂ ਕੋਈ ਵਿਆਹ ਨਹੀਂ ਦੇਖਿਆ। ਬਸ ਹਾਲੇ ਮੈਂ ਪਰਾਂਠਾ ਬਣਾਉਣਾ ਹੈ, ਰੁਕ ਜਾ ਪੰਜ ਮਿੰਟ ਰੁਕ ਜਾ ਬਸ।
ਐਂਡ ਮੋਟਰਸਾਈਕਲ ਸਟਾਰਟ ਕਰੇ।
ਤੁਹਾਡੇ ਤੇ ਕੌਣ ਗਿਆ? ਟਿਫਨ ਤਾਂ ਲਿਆ ਗੱਡੀ ਦਾ। ਤੁਹਾਡੇ ਤੇ ਕੌਣ ਗਿਆ?
ਦਵਿੰਦਰ ਟਿਫਨ
ਹੈ ਗੀਤਾ ਉਹਨਾਂ ਦੇ ਤੇ ਦੋ ਏ। ਅੱਛਾ, ਮੈਂ ਇੰਨਾ ਹੀ ਨਹੀਂ ਜਾਣੀ ਕਿ ਲੈ ਕੇ ਗਏ। ਭਰਾਵਾ ਮੈਂ ਵੀ ਕਿਹਾ ਤਾਂ ਮੈਨੂੰ ਲੈ ਜਾਓ,
ਇਹ
ਮੈਨੂੰ ਕੌਣ ਲੈ ਕੇ ਜਾਂਦਾ, ਜਗ੍ਹਾ ਹੀ ਨਹੀਂ ਹੁੰਦੀ ਮੇਰੀ ਵਾਰੀ ਦਾ। ਭਰਾਵਾ ਉਹਨਾਂ ਦੇ ਸੂਟ ਖਰਾਬ ਹੋ ਜਾਣੇ ਤੇ ਬਾਲ ਪੈ ਜਾਣੇ ਤੇ ਟਾਈਟ ਹੋ ਕੇ ਬੈਠਣਾ ਦਾ
ਬਲਵਿੰਦਰ ਦੇ ਵਿਆਹ ਜਾਣਾ, ਬਲਵਿੰਦਰ ਦੇ ਵਿਆਹ
ਹੈ। ਬਲਵਿੰਦਰ ਦੇ ਵਿਆਹ ਦਾ ਤਾਂ ਜੈਸਮੀਨ ਦਾ ਪੇਪਰ ਹੈ, ਵਿਆਹ ਵਾਲੇ ਦਿਨ ਹੀ ਜਾਣਾ ਸੀ, ਪਹਿਲੇ ਨਹੀਂ ਜਾਣਾ, ਬਰਾਤ ਬਰੂਤ ਨਾ ਜਾਣਾ।
ਜਾਣਾ।
ਗੀਤਾ ਮੰਮੀ ਨੇ ਇੱਕ ਤਰੀਕ ਨੂੰ ਜਾਣਾ।
ਵਿਆਹ ਮੂਹਰੇ
ਆਹੋ
ਮੈਂ ਜਲਦੀ ਜਲਦੀ ਕਰ, ਬਸ ਬਣ ਗਿਆ ਪਰਾਂਠਾ।
ਜੈਸਮੀਨ ਇੰਨੀ ਆਲੂ ਨਾ ਪਾ ਹਜੇ। ਕਿਉਂਕਿ ਗੌਰੀ ਕਿੰਨਾ ਗੌਰੀ ਕਿੰਨਾ ਟਾਈਮ ਹੋਇਆ ਦੱਸੀ ਮਾੜਾ ਜਿਹਾ।
ਟਾਈਮ ਤਾਂ ਹੋ ਗਿਆ, ਇੱਧਰ ਆ ਜਾਓ।
ਪੈਂਤੀ।
ਪੈਂਤੀ ਹੋ ਗਏ, ਫੇਰ ਕੀ ਹੋ ਗਿਆ?
ਜਲਦੀ
ਦੋ ਮਿੰਟ ਚ ਨਹੀਂ ਛੱਡ ਗਿਆ।
ਜਾ ਰਹੀ ਹਾਂ।
ਮਰਾਤ ਉਹਦਾ ਡੈਡੀ ਨੇ ਜਾਣਾ।
ਡੈਡੀ ਨੇ ਕਿਹਦੇ ਨਾਲ ਜਾਣਾ?
ਦੱਸਾਂ
ਅੱਛਾ
ਸੇਮ ਚੱਲ ਜੀ, ਦੋ ਦਿਨ ਆ ਜਾਊ।
ਹਾਂ,
ਹੂੰ ਤੇ ਕੁਛ ਨਹੀਂ ਪਤਾ, ਕੱਪੜੇ ਲਿਆਣੇ ਪੈਣੇ ਪਹਿਲਾਂ, ਫੇਰ ਜਾਣਾ।
ਜਿਹੜਾ ਅੱਠ ਹਜ਼ਾਰ ਦਾ ਕੋਟ ਪੈਂਟ ਦਾ ਬਣਿਆ ਹੈ ਸਿੰਦਰ ਭਾਜੀ ਦਾ ਹੈ,
ਹਾਂ।
ਦਸ ਹਜ਼ਾਰ ਨਾਲੋਂ ਜ਼ਿਆਦਾ ਬਣਿਆ
ਹੂੰ।
ਤੇਰਾਂ ਸੌ ਰੁਪਏ ਮੀਟਰ ਕਹਿੰਦੀ ਸੀ।
ਹਾਂ, ਪੰਜ ਹਜ਼ਾਰ ਬਾਈ।
ਪੰਜ ਹਜ਼ਾਰ ਸਵਾਈ, ਤੇਰਾਂ ਸੌ ਰੁਪਏ ਮੀਟਰ ਕੱਪੜਾ।
ਕੁੜੀਆਂ ਕੁੜਤਾ ਲੈਣਾ,
ਕਿੰਨੇ ਕਿੰਨਾ ਮਿਲਦਾ ਉਹ ਹੁੰਦਾ?
ਇੰਨਾ ਮਹਿੰਗਾ ਕੋਈ ਲਾਉਂਦਾ, ਇੰਨਾ ਮਹਿੰਗਾ ਕੋਈ ਲਾਉਂਦਾ।
ਹਾਂ, ਮਹਿੰਗਾ ਹੀ ਲਿਆ ਇਹਨਾਂ ਨੇ।
ਇਹ ਇੱਦਾਂ ਨਹੀਂ ਆਉਂਦਾ।
ਇੱਕ ਦਿਨ ਤਾਂ ਪਾ ਲੈਂਦਾ ਉਹ।
ਚਾਹੇ ਇੱਕ ਦਿਨ ਅਗਲੇ ਨੇ ਵਧੀਆ ਲਿਆ, ਪੈਸੇ ਹੈਗੇ ਅਗਲਿਆਂ ਕੋਲ।
ਛੇ ਸੱਤ ਹਜ਼ਾਰ ਦਾ ਖੁਦ ਬਣ ਜਾਂਦਾ ਕੋਟ ਪੈਂਟ।
ਪੰਜ ਹਜ਼ਾਰ ਸਵਾਈ ਹੈ ਕੋਟ ਪੈਂਟ ਦੀ।
ਉੱਦਾਂ ਇਹ ਤਾਂ ਫਸ ਗਏ ਬਈ।
ਹੈ।
ਉੱਦਾਂ ਫਸ ਗਏ ਤਾਂ। ਮੈਂ ਪੰਦਰਾਂ ਸੌ ਦਾ ਵੀ ਆ ਜਾਂਦਾ ਬਣਿਆ ਬਣਾਇਆ ਤਾਂ। ਉਹ ਵੀ ਖਰੀਦਦਾ ਹੀ ਹੈ।
ਸਹੀ ਗੱਲ ਹੈ।
ਅੰਬੇ ਵਾਲਾ ਦੇ ਸਵਾਇਆ ਇਹਨਾਂ ਨੇ।
ਹਾਂ, ਫਿਰ ਉਹ ਤਾਂ ਲੁੱਟਦੇ ਹੀ ਹੈ।
ਫਿਰ ਇਹਨਾਂ ਨੇ ਸ਼ਰਟਾਂ ਵੀ ਸਵਾਈਆਂ ਉੱਥੇ ਹੀ।
ਹਾਂ।
ਸ਼ਰਟ ਤਾਂ ਮੁੱਲ ਲੈ ਲੈਂਦੇ ਬਣੀ ਬਣਾਈ।
ਬਾਏ। ਨਹੀਂ। ਆਜਾ ਜੈਕੂ। ਬਸ ਹੁਣ ਮੈਂ ਝਾੜੂ ਵਗੈਰਾ ਲਗਾਉਂਗੀ, ਬੱਚੇ ਚਲੇ ਗਏ ਸਕੂਲ, ਤੇ ਮੈਂ ਤੁਹਾਨੂੰ ਨਾ ਝਾੜੂ ਝੂੜੂ ਲਾ ਕੇ ਫਿਰ ਮਿਲਦੀ ਹਾਂ, ਠੀਕ ਆ? ਹੋਰ ਸਾਰੇ ਵੀਰ ਭੈਣ ਕੀ ਕਰਦੇ? ਮੈਂ ਬਸ ਸਾਰੇ ਕੰਮ ਕੁਮ ਕਰ ਲਏ ਸੀਗੇ। ਹੁਣ ਤਾਂ ਮੈਂ ਨਾ ਕੁਛ ਵੈਸੇ ਸਵੇਰੇ ਜਦੋਂ ਗਏ ਸੀਗੇ ਉਦੋਂ ਵੀ ਕੀਤੇ ਸੀਗੇ ਕੱਪੜੇ ਪ੍ਰੈਸ, ਤੇ ਇਹਨਾਂ ਦੇ ਕੱਪੜੇ ਕੱਲ ਮੈਂ ਧੋਏ ਸੀ। ਇੱਕ ਪੈਂਟ ਪੈਂਟਾਂ ਤਾਂ ਦੋ ਤਿੰਨ ਧੋਈਆਂ ਸੀਗੀਆਂ ਤੇ ਹਜੇ ਗਿੱਲੀਆਂ ਵੀ ਨੇ ਬਾਹਰ। ਤੇ ਮੈਂ ਨਾ ਇੱਕ ਆਪਣਾ ਸੂਟ ਪ੍ਰੈਸ ਕਰਨਾ ਸੀਗਾ, ਤੇ ਫਿਰ ਮੈਂ ਇਹਨਾਂ ਦੀ ਇੱਕ ਪੈਂਟ ਹੈ ਨਾ ਪ੍ਰੈਸ ਕਰਕੇ ਰੱਖ ਦਿੰਦੀ ਆ ਹਨਾ, ਕਈ ਵਾਰ ਲੋੜ ਪੈ ਜਾਂਦੀ ਹੈ ਹਨਾ, ਲਾਈਟ ਵੀ ਨਹੀਂ ਹੁੰਦੀ ਏਦਾਂ। ਮੈਂ ਕਿਹਾ ਚੱਲ ਪ੍ਰੈਸ ਵੀ ਸਾਡੀ ਐਵੇਂ ਦੀ ਹੈ, ਟੁੱਟ ਗਈ, ਕਿੰਨੀ ਵਾਰ ਥੱਲੇ ਗਿਰ ਗਈ। ਮੈਨੂੰ ਬਹੁਤ ਗੁੱਸੇ ਵੀ ਹੋਏ, ਕਹਿੰਦੇ ਤੂੰ ਤਾਂ ਉਹ ਸੰਭਾਲ ਕੇ ਨਹੀਂ ਕਰਦੀ। ਕਈ ਵਾਰ ਹੁੰਦਾ ਨਾ ਅਚਾਨਕ ਹੀ ਹੱਥ ਚੋਂ ਗਿਰ ਜਾਂਦੀ ਆ। ਤੇ ਬਸ ਫਿਰ ਮੈਂ ਕਿਹਾ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲੈਂਦੀ ਆ ਤੇ ਨਾਲੇ ਪ੍ਰੈਸ ਕਰ ਲੈਂਦੀ ਆ। ਥੋੜੇ ਜਿਹੇ ਦਿਨਾਂ 'ਚ ਤੁਸੀਂ ਮੈਨੂੰ ਸਾਰਿਆਂ ਨੇ ਬਹੁਤ ਸਪੋਰਟ ਕੀਤਾ ਹੈ ਨਾ, ਤੇ ਉਹਦੇ ਲਈ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਐਦਾਂ ਹੀ ਤੁਸੀਂ ਮੈਨੂੰ ਅੱਗੇ ਵੀ ਸਪੋਰਟ ਕਰਨਾ। ਹੋਰ ਸੁਣਾਓ ਤੁਸੀਂ ਮੇਰੀਆਂ ਭੈਣਾਂ ਕੀ ਕਰਦੀਆਂ ਨੇ? ਟਾਈਮ ਤਾਂ ਗਿਆਰਾਂ ਵੱਜ ਗਏ ਤੇ ਕੰਮ ਕੁੰਮ ਤਾਂ ਬਸ ਕੰਮ ਹੀ ਕਰਦੀਆਂ ਹੋਣੀਆਂ ਵੈਸੇ, ਵਿੱਚ ਵਿੱਚ ਮੁੱਕ ਵੀ ਗਏ ਹੋਣੇ। ਮੈਂ ਤਾਂ ਬਸ ਹੁਣ ਵਿਹਲੀ ਆ। ਹੁਣ ਮੈਂ ਨਾ ਸੂਟ ਸੀਣਾ, ਕੱਲ ਮੈਂ ਇੱਕ ਸੂਟ ਕੱਟਿਆ ਸੀਗਾ ਤੇ ਮੈਂ ਉਹ ਸੀਣਾ ਹੈ। ਤੇ ਫਿਰ ਮੈਂ ਦੀਦੀ ਦਾ ਹਨਾ ਸੂਟ ਹੈ, ਉਹਨਾਂ ਨੇ ਜਾਣਾ ਵਿਆਹ ਨੂੰ, ਜਿੱਦਾਂ ਮਾਸੀ ਦੇ ਦੋਤੇ ਦਾ ਵਿਆਹ ਹੈ, ਤੇ ਫਿਰ ਬਸ ਉਹਨਾਂ ਦੇ ਸੂਟ ਸਾਟ ਜੇ ਸੀਨੇ ਨੇ। ਤੇ ਖਾਂਸੀ ਹੋਈ ਗਈ ਹੈ ਮੈਨੂੰ ਨਾ, ਮੈਂ ਵਾਲ ਵੂਲ ਵੀ ਧੋ ਲਏ ਅੱਜ ਹਨਾ, ਸਿਰ ਨਹਾਤਾ ਸੀਗਾ ਤੇ ਪਤਾ ਨਹੀਂ ਮੇਰੀ ਸਿਹਤ ਜੀ ਨਹੀਂ ਠੀਕ ਹੈਗੀ। ਹੁਣ ਵੀ ਮੈਂ ਕਿੰਨੀਆਂ ਸਾਰੀਆਂ ਦਵਾਈਆਂ ਲਈਆਂ ਨੇ। ਵੈਸੇ ਅੱਜ ਮੇਰਾ ਨਹਾਉਣ ਦਾ ਬਿਲਕੁਲ ਮਨ ਨਹੀਂ ਸੀਗਾ, ਫਿਰ ਵੀ ਮੈਂ ਕਿਹਾ ਹਨਾ ਨਹਾ ਹੀ ਲਵਾਂ, ਇੰਨੀ ਠੰਡ ਵੀ ਨਹੀਂ ਹੋਈ ਠੰਡ, ਇਸ ਕਰਕੇ ਫਿਰ ਮੈਂ ਨਹਾ ਨੂਹ ਲਈ। ਇਹ ਪੈਂਟ ਹੈ ਨਾ ਜਿਹੜੀ ਇਹ ਵਾਲੀ, ਇਹਨੂੰ ਇੰਨੀ ਨਾ ਲੋੜ ਜੀ ਨਹੀਂ ਹੁੰਦੀ, ਬਿਨਾਂ ਪ੍ਰੈਸ ਤੋਂ ਵੀ ਪੈ ਜਾਂਦੀ ਹੈ ਵੈਸੇ ਧੋ ਕੇ। ਫਿਰ ਵੀ ਮੈਂ ਕਿਹਾ ਮਾੜਾ ਮੋਟਾ ਹਨਾ ਏਦਾਂ, ਹੁਣ ਵਿਆਹਾਂ ਦਾ ਸੀਜ਼ਨ ਹੈ। ਮੈਂ ਇਹਨਾਂ ਨੂੰ ਕਿਹਾ ਵੀ ਸੀਗਾ ਮੈਨੂੰ ਲੈ ਜਾਓ ਵਿਆਹ ਤੇ, ਮੈਨੂੰ ਲੈ ਕੇ ਹੀ ਨਹੀਂ ਗਏ। ਮੈਂ ਇੰਨਾ ਜ਼ੋਰ ਲਾਇਆ, ਮੈਂ ਕਿਹਾ ਪਲੀਜ਼ ਲੈ ਜਾਓ ਵੀ ਮੇਰੇ ਕੋਲ ਸੂਟ ਵੀ ਹੈਗਾ ਹਨਾ। ਤੇ ਮੈਂ ਪਿਛਲੀ ਵਾਰ ਦੋ ਸਾਲ ਹੋ ਗਏ ਮੈਂ ਦੋ ਸੂਟ, ਮਤਲਬ ਪਿਛਲੀ ਸਾਲ ਵੀ ਇੱਕ ਸੂਟ ਸੀਤਾ ਸੀਗਾ ਤੇ ਉਹ ਵੀ ਨਵਾਂ ਪਿਆ ਬਲੈਕ ਕਲਰ ਦਾ, ਤੇ ਉਹ ਤੋਂ ਪਿਛਲੀ ਵਾਰ ਲਿਆ ਸੀ ਉਹ ਵੀ ਹਨਾ ਏਦਾਂ ਹੀ ਪਿਆ। ਹੁਣ ਮਹਿੰਗੇ ਸੂਟ ਲਏ ਹੋ ਜਾਂਦੇ ਨੇ, ਘਰੇ ਤਾਂ ਪਾਏ ਨਹੀਂ ਜਾਂਦੇ, ਇੱਕ ਇੱਕ ਵਾਰ ਪਾਏ ਨੇ ਤੇ ਨਵੇਂ ਹੀ ਪਏ ਨੇ ਹਨਾ, ਬੰਦਾ ਕਿੱਥੇ ਨੂੰ ਪਾ ਲਵੇ। ਹੁਣ ਵਿਆਹਾਂ ਦਾ ਪੂਰਾ ਜ਼ੋਰ ਹੈ ਹਨਾ। ਮੇਰੀ ਜਠਾਣੀ ਤਾਂ ਥੋੜੇ ਜਿਹੇ ਦਿਨਾਂ ਹਫ਼ਤੇ 'ਚ ਉਹਨੂੰ ਵਿਆਹ ਨਿਕਲ ਆਉਂਦਾ, ਉਹ ਤੇ ਵਿਚਾਰੀ ਰੋਜ਼ ਚਲੇ ਜਾਂਦੀ ਹੈ। ਮੈਂ ਮੈਨੂੰ ਕਹਿੰਦੀ ਹੁੰਦੀ ਹੈ ਵੀ ਤੂੰ ਚੱਲ, ਤੂੰ ਕਹਿ ਕੇ ਮੁੱਕਰ ਜਾਂਦੀ ਹੈ। ਤੇ ਮੈਂ ਉਹਨੂੰ ਕਹਿ ਦਿੰਦੀ ਆ, ਇਹ ਮੈਂ ਪਹਿਲਾਂ ਤਿਆਰ ਹੋ ਜਾਣਾ ਵੀ ਹਾਂ ਦੀਦੀ ਮੈਂ ਚੱਲੂਗੀ, ਮੈਂ ਮੌਕੇ ਤੇ ਆ ਕੇ ਮੁੱਕਰ ਜਾਣਾ ਉਹਨੂੰ। ਉਹ ਪਤਾ ਮੈਨੂੰ ਕਹਿੰਦੀ ਕਹਿੰਦੀ ਕਿ ਤੇਰੇ ਤੇ ਨਾ ਜਮਾਂ ਯਕੀਨ ਨਹੀਂ ਹੈਗਾ ਰੇ। ਮੈਨੂੰ ਕਹਿੰਦੀ ਤੂੰ ਤਾਂ ਜਾਂਦੀ ਹੋਈ ਨਹੀਂ, ਮੈਨੂੰ ਲਾਰਾ ਲਾ ਦਿੰਦੀ ਹੈ। ਮੈਨੂੰ ਐ ਹੁੰਦਾ ਨਾ ਫਿਰ ਉਹ ਤਾਂ ਹੁਣ ਵਿਹਲੀ ਆ, ਉਹਦੇ ਨਿਆਣੇ ਵਿਆਹ ਲਏ, ਉਹਨਾਂ ਮੁੰਡਾ ਰਹਿ ਗਿਆ ਬਸ ਹਨਾ, ਫਿਰ ਭਾਜੀ ਹੁੰਦਾ ਉਹਨਾਂ ਨੂੰ, ਫਿਰ ਰੋਟੀ ਰੂਟੀ ਮੈਂ ਦੇ ਦਿੰਦੀ ਆ। ਫਿਰ ਅਸੀਂ ਉਹਨੂੰ ਹੀ ਸੰਭਾਲਿਆ ਵੀ ਜਿੰਨੇ ਵਿਆਹ ਹੈਗੇ ਤੂੰ ਹੀ ਦੇਖਣੇ ਆ ਨਾ ਸਾਰੇ, ਮਤਲਬ ਸ਼ਰੀਕੇ ਸ਼ਰੂਕੇ ਚ ਜਿੱਦਾਂ ਪਿੰਡ ਜਾਣਾ ਪੈਂਦਾ ਨਾ ਵਿਆਹਾਂ ਨੂੰ। ਅਸੀਂ ਵੀ ਹਨਾ ਕੱਲ੍ਹ ਨੂੰ ਨਾਨਕ ਛੱਕ ਲੈ ਕੇ ਜਾਣਾ, ਮਤਲਬ ਕਿ ਮਾਰਚ ਵਿੱਚ ਵਿਆਹ ਹੈ ਨਣਦ ਦੀ ਕੁੜੀ ਦਾ। ਫਿਰ ਏਦਾਂ ਕੋਈ ਤੋਰਦਾ ਨਹੀਂ, ਜੇ ਅਸੀਂ ਜਾਵਾਂਗੇ ਨਾ ਕਿਸੇ ਨਾਲ ਤਾਂ ਹੀ ਅਗਲਾ ਜਾਊਗਾ। ਅੱਜ ਵੀ ਸ਼ਰੀਕੇ 'ਚ ਸੀਗਾ, ਸਾਰੇ ਗਏ ਨੇ, ਬੜਾ ਭਾਜੀ ਵੀ ਗਿਆ ਹੈ ਤੇ ਦੀਦੀ ਵੀ ਗਈ ਹੈ ਤੇ ਉਹ ਵੀ ਗਏ ਨੇ ਉਧਰੋਂ ਤਾਇਆ ਜੀ ਦੀ ਨੂੰਹ ਤੇ ਉਹਨਾਂ ਦਾ ਬੇਟਾ ਵੀ ਗਿਆ, ਤੇ ਮੈਂ ਹੀ ਨਹੀਂ ਗਈ। ਮੈਂ ਕਿਹਾ ਮੈਨੂੰ ਲੈ ਜਾਓ, ਮੈਨੂੰ ਲੈ ਕੇ ਹੀ ਨਹੀਂ ਗਏ। ਕਹਿੰਦੇ ਤੂੰ ਘਰੇ ਰਹਿ ਬਸ। ਐਦਾਂ ਹੀ ਕਰਦੇ ਨੇ ਹਨਾ। ਫਿਰ ਮੈਂ ਕਿਹਾ ਹੁਣ ਕਲੇਸ਼ ਜਿਹਾ ਵੀ ਕਾਹਨੂੰ ਕਰਨਾ, ਫਿਰ ਬੱਚੇ ਵੀ ਚੱਲ ਬੱਚਿਆਂ ਨੇ ਸਕੂਲ ਜਾਣਾ ਸੀਗਾ, ਫਿਰ ਉਹਨਾਂ ਦਾ ਹਨਾ ਆਏ ਤੇ ਰੋਟੀ ਰੂਟੀ ਦਾ ਵੀ ਔਖਾ ਹੋ ਜਾਣਾ ਸੀਗਾ। ਬਸ ਮੈਨੂੰ ਲੈ ਕੇ ਹੀ ਨਹੀਂ ਗਏ, ਬਸ ਮੇਰੀ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ।
ਬਸ ਮੈਂ ਇੱਕ ਹੀ ਸੂਟ ਪ੍ਰੈਸ ਕਰਾਂ, ਪ੍ਰੈਸ ਕਰਨ ਵਾਲੇ ਤਾਂ ਬਹੁਤ ਕੱਪੜੇ ਪਏ ਨੇ। ਤੇ ਹੁਣ ਨਾ ਮੈਨੂੰ ਠੰਡ ਲੱਗਦੀ ਸੀਗੀ, ਹੁਣ ਮੈਂ ਬਾਹਰ ਬੈਠੂੰਗੀ ਧੁੱਪੇ, ਨਾਲੇ ਮੈਂ ਧੁੱਪੇ ਬੈਠ ਕੇ ਨਾਲੇ ਸੂਟ ਸੀ ਲੂੰਗੀ ਹਨਾ। ਤੇ ਮੈਂ ਕਿਹਾ ਚੱਲ ਆਹ ਇੱਕ ਸੂਟ ਤਾਂ ਪ੍ਰੈਸ ਕਰ ਦਵਾਂ, ਜੇ ਕਿਤੇ ਜਾਣਾ ਹੀ ਪੈ ਜਾਵੇ ਇੱਥੇ ਬਾਜ਼ਾਰ ਬਜ਼ੂਰ। ਕਈ ਵਾਰ ਨਾ ਲਾਈਨਿੰਗਾਂ ਵਗੈਰਾ ਲਿਆਉਣੀਆਂ ਪੈ ਜਾਂਦੀਆਂ ਨੇ ਸੂਟਾਂ ਨਾਲ ਦੀਆਂ ਰੀਲਾਂ ਰੂਲਾਂ। ਫਿਰ ਬਸ ਮੈਂ ਨਾ ਹੁਣ ਮਤਲਬ ਦੀਦੀ ਦੀ ਇੱਕ ਸਲਵਾਰ ਸੀਣੀ ਹੈ, ਇੱਕ ਕਮੀਜ਼ ਸੀਤਾ ਪਿਆ ਤੇ ਇੱਕ ਪੂਰਾ ਸੂਟ ਸੀਣਾ, ਤੇ ਅੱਜ ਨਾ ਮੈਂ ਮਾਸੀ ਜੀ ਦਾ ਸੂਟ ਸੀਣਾ ਹੈ। ਤੇ ਸੀ ਕੇ ਫਿਰ ਮੈਂ ਆਪਣਾ ਸੂਟ ਸੀਣਾ। ਨਾਲੇ ਕਿਸੇ ਦੇ ਵੀ ਸੂਟ ਪਏ ਨੇ ਹਜੇ, ਇੱਕ ਦੋ ਸੂਟ ਪਏ ਨੇ ਕਿਸੇ ਦੇ, ਇੱਕ ਕਿਸੇ ਦੀ ਕਮੀਜ਼ ਰਹਿੰਦੀ ਹੈ ਸੀਣ ਨੂੰ, ਇੱਕ ਪੂਰਾ ਸੂਟ ਹੈ ਲਾਈਨਿੰਗ ਵਾਲਾ, ਮਤਲਬ ਕਿ ਅੱਧੇ 'ਚ ਲਾਈਨਿੰਗ ਲੱਗਣੀ ਹੈ ਕਮੀਜ਼ 'ਚ, ਤੇ ਉਹ ਰਹਿੰਦਾ ਹੈ। ਤੇ ਹੋਰ ਇੱਕ ਕਿਸੇ ਦਾ ਕਮੀਜ਼ ਕੱਲ੍ਹ ਮੈਂ ਦੇਖਦੀ ਸੀਗੀ, ਉਹ ਬਣਿਆ ਹੀ ਨਹੀਂ ਹੈਗਾ, ਤੇ ਮੈਂ ਉਹ ਵਾਪਸ ਕਰ ਦੇਣਾ। ਚੁੰਨੀ ਦਾ ਲੋਕ ਚੁੰਨੀ ਦਾ ਤਾਂ ਸੂਟ ਬਣਦਾ ਹੁੰਦਾ, ਚੁੰਨੀ ਦਾ ਲੈ ਕੇ ਆ ਗਈ। ਤੇ ਇੱਕ ਆਹ ਕੱਲ੍ਹ ਦੇ ਕੇ ਗਿਆ ਕੋਈ, ਇੱਕ ਕਿਸੇ ਦਾ ਬਣਿਆ ਨਹੀਂ, ਉਹ ਵਾਪਸ ਕੀਤਾ। ਤੀਵੀਆਂ ਨਾ ਲੈ ਤਾਂ ਆਉਂਦੀਆਂ ਨੇ, ਪਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਹਨਾ ਵੀ ਸੂਟ ਤੁਸੀਂ ਵੀ ਪਹਿਲਾਂ ਚੈੱਕ ਕਰ ਲਿਆ ਕਰੋ। ਕਈ ਉਹ ਡੇਢ ਮੀਟਰ ਹੈ ਨਾ ਕੱਪੜਾ, ਕਹਿੰਦੀਆਂ ਨੀ ਡੇਢ ਮੀਟਰ ਦੀ ਉਹ ਬਣ ਜਾਣੀ ਆ ਸਲਵਾਰ, ਤੇ ਡੇਢ ਮੀਟਰ ਲੈ ਕੇ ਆ ਗਈਆਂ। ਬਾਕੀ ਮੈਂ ਸਾਰੀ ਕਲੀਨਿੰਗ ਵਗੈਰਾ ਕਰ ਲਈ ਸੀ, ਤੇ ਹੁਣ ਨਾ ਮੈਂ ਬਾਹਰ ਬੈਠਦੀ ਆ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤੇ ਪਲੀਜ਼ ਤੁਸੀਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਆ? ਤੇ ਮੈਂ ਹੁਣ ਬਾਹਰ ਬੈਠਦੀ ਆ, ਤੇ ਤੁਸੀਂ ਮੈਨੂੰ ਮੈਨੂੰ ਸਾਹ ਚੜਦਾ ਬੋਲਣ ਲੱਗੇ, ਤੇ ਤੁਸੀਂ ਮੈਨੂੰ ਪੂਰੀ ਸਪੋਰਟ ਕਰਨੀ ਹੈ, ਠੀਕ ਆ? ਤੇ ਚਲੋ ਠੀਕ ਆ, ਹੁਣ ਅਸੀਂ ਕੱਲ੍ਹ ਮਿਲਦੇ ਆ। ਮੈਂ ਕੱਲ੍ਹ ਇੰਨਾ ਕੀ ਬਲੌਗ ਬਣਾਉਣਾ, ਫਿਰ ਜ਼ਿਆਦਾ ਲੰਬਾ ਹੋ ਜਾਂਦਾ, ਨੈਟ ਦੀ ਪ੍ਰੋਬਲਮ ਹੋ ਜਾਂਦੀ ਹੈ, ਮੇਰਾ ਨੈਟ ਖਤਮ ਹੋ ਜਾਂਦਾ, ਠੀਕ ਆ? Bye bye.